ਹਾਂਜੀ ਮੇਰੇ ਵੀਰੋ, ਕੀ ਹਾਲ ਹੈ ਜੀ ਸਾਰੇ ਵੀਰਾਂ ਦਾ? ਕਹਾਣੀ ਉਲਝ ਜਿਹੀ ਗਈ ਹੈ ਨਾ, ਥੋੜਾ ਜਿਹਾ ਚੇਂਜ ਹੋ ਗਿਆ। ਹੋਰ ਕੀ ਬਣਦਾ ਕਰਦਾ ਜੀ? ਕਬੂਤਰ ਬਾਤਰ ਸੈੱਟ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਬਾਬੇ, ਕਰਤੀ ਆ ਵਲੌਗ ਦੀ ਸਟਾਰਟਿੰਗ। ਤੇ ਉਹ ਕੌਣ ਆ ਗਿਆ? ਅੱਛਾ, ਨੂਰ ਜਾਨ ਆ ਗਈ। ਆ ਕੀ ਬਣਿਆ ਹੋਣਾ ਓਏ? ਵਾਲ ਵੂਲ ਕਟਾ ਕੇ ਆਇਆ? ਹੁਣੇ ਕਟਾ ਕੇ ਆਇਆ। ਸਤਿ ਸ੍ਰੀ ਅਕਾਲ ਜੀ ਦੋ ਵਾਰੀ। ਮੈਂ ਵੀ ਉੱਠਣ ਦੀ ਤਿਆਰੀ ਕਰਦਾ ਸੀ, ਮੈਂ ਕਿਹਾ ਉੱਠ ਕੇ ਭਾਈ ਵੱਜ ਗਏ ਅੱਠ ਨੌ, ਨੌ ਵੱਜ ਗਏ ਹੋਣਗੇ ਨਾ। ਹਾਂ ਹਾਂ, ਕਰਦੇ ਕਰਦੇ ਲਾਈਟਾਂ ਕਰਤੀਆਂ ਬੰਦ ਉਹਦੇ। ਹੋ ਰਹੀ ਹੈ ਨਾ ਜਿੱਥੋਂ ਆਪਾਂ ਆਏ ਆ, ਉਹ ਵਾਲੀ, ਉਹ ਵੀ ਕਰ ਦਿੰਨੇ ਆ। ਇਧਰ ਆ ਬਾਹਰ ਆਈ ਲਾਈਟ ਵੀ ਕਰ ਦੇ ਬੰਦ। ਸਰੀਰ ਨਹੀਂ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ। ਰੋਟੀ ਕਹਿਣ ਲੱਗਾ ਸੀ, ਰੋਟੀ ਰੂਟੀ ਤਾਂ ਨਹੀਂ ਖਾ ਕੇ ਆਂਦੀ, ਮਾੜਾ ਮੋਟਾ ਪਾਣੀ ਪੂਣੀ ਜਿਹਾ ਪੀ ਕੇ ਸੈੱਟ ਵੈਟ ਜੇ ਹੋਏ, ਕਹਿੰਦਾ ਆਪਾਂ ਚਾਹ ਪਾਣੀ ਪੀਆ ਏ। ਤੇ ਇੱਕ ਕਬੂਤਰ ਤੇ ਨਿਗਾਹ ਪਈ ਐ। ਪਹਿਲਾਂ ਹੀ ਦੱਸੀ ਨਾ, ਆਪਣਾ ਬੱਚਾ ਹੈ ਨਹੀਂ ਉਹ, ਕਿ ਤੁਹਾਡੇ ਮਨ ਮੇ ਲੱਡੂ ਫੂਟੇ ਹਨਾ ਵੀ ਆਪਣਾ ਬੱਚਾ, ਉਹ ਹੋਰ ਕੋਈ ਹੈ ਯਾਰ। ਉਹ ਤਾਂ ਉਹਦੇ ਫੂੰਜੇ ਤੇ ਰੰਗ ਵੀ ਲੱਗੇ ਮੈਨੂੰ ਲੱਗਦਾ, ਉਹਦੇ ਕਾਲਾ ਕਿ ਹਰਾ ਫੂੰਜਾ ਉਹਦਾ ਹਨਾ। ਚਲੋ ਛੱਡੋ, ਕੋਈ ਨਾ, ਵਾਧੂ ਤੁਰੇ ਫਿਰਦੇ ਆਪਾਂ ਹੀ ਕਰਨਾ। ਤੇ ਬਈ ਸਭ ਤੋਂ ਪਹਿਲਾ ਕੰਮ ਕਰਨਾ ਆਪਾਂ ਬਾਦਲ ਜਾ ਕੇ ਦੋ ਸਰਿੰਜਾਂ ਲੈ ਕੇ ਆਉਣੀਆਂ ਯਾਰ, ਬੱਚਿਆਂ ਨੂੰ ਪਾਣੀ ਪੂਣੀ ਦੇਣਾ, ਛੋਲੇ ਛੂਲੇ ਦੇਣੇ ਆ ਵਿਚਾਰਿਆਂ ਨੂੰ ਯਾਰ। ਹਾਂਜੀ ਮੇਰੇ ਵੀਰੋ, ਲੈ ਲੀਆਂ ਜੀ ਦੋ ਸਰਿੰਜਾਂ, ਪਾ ਲੀਆਂ ਆਪਣੇ ਬੈਗ 'ਚ, ਠੀਕ ਹੈ। ਤੇ ਬਸ ਚੱਲਦੇ ਆ ਘਰ ਨੂੰ। ਮੈਨੂੰ ਐਂ ਲੱਗਦਾ ਰੱਜ ਵੀ ਛੁੱਟੀ ਆ ਯਾਰ ਬਾਪੇ ਜੀ। ਹਾਂਜੀ ਮੇਰੇ ਵੀਰੋ, ਆ ਗਏ ਭਾਈ ਵਾਪਸ ਘਰੇ। ਲਓ ਜੀ, ਦੋ ਸਰਿੰਜਾਂ ਲਿਆਂਦੀਆਂ, ਇੱਕ ਲਿਆਂਦੀ ਸੱਠ ਐਮ ਐਲ ਵਾਲੀ ਜਿਹਤੇ ਪੁਆਇੰਟ ਵੀ ਲਿਖਿਆ ਛੋਟੇ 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 ਹਨਾ। ਇੱਕ ਲਿਆਂਦੀ ਡਿਸਪੋ ਵੈਨ ਵਾਲੀ ਵੀਹ ਐਮ ਐਲ ਵਾਲੀ ਸਰਿੰਜ ਆਪਣੀ, ਇਹਦੇ ਨਾਲ ਤਾਂ ਸੂਈ ਵੀ ਆਈ ਹੈ ਬਾਬਿਓ, ਠੀਕ ਹੈ। ਤੇ ਬਾਕੀ ਆਪਣੇ ਤਾਂ ਇੰਨੇ ਕਿ ਜ਼ਿਆਦਾ ਸੈੱਲ ਬਣਿਆ ਹਨਾ, ਜਿਹੜੀ ਉਹ ਤਿੰਨ ਐਮ ਐਲ ਵਾਲੀ ਸਰਿੰਜ ਹੁੰਦੀ ਹੈ ਕਿ ਪੰਜਾਂ ਵਾਲੀ ਹੁੰਦੀ ਹੈ, ਉਹ ਡਾਕਟਰ ਦਿੰਦੇ ਨਹੀਂ ਮੈਡੀਕਲ ਵਾਲੇ ਕਿਸੇ ਨੂੰ ਹਨਾ। ਚਿੱਟੇ ਚੁੱਟੇ ਲਾਉਣ ਵਾਲੇ ਤੁਹਾਨੂੰ ਪਤਾ ਬਹੁਤ ਮਾੜਾ ਹਾਲ ਚੱਲ ਰਿਹਾ ਦੁਨੀਆ ਦਾ। ਆਪਾਂ ਨੂੰ ਕੋਈ ਦਿੱਕਤ ਨਹੀਂ, ਕੋਈ ਸਰਿੰਜ, ਕੋਈ ਸੂਈ, ਕੁਛ ਵੀ ਮੰਗ ਲਗੇ, ਕੋਈ ਮੈਡੀਸਨ ਮੰਗ ਲਗੇ, ਪੁੱਠੀ ਸਿੱਧੀ ਸਭ ਕੱਢ ਕੇ ਦੇ ਦਿੰਦੇ ਆ। ਉਹਨਾਂ ਨੂੰ ਪਤਾ ਇਹਨਾਂ ਨੇ ਕਬੂਤਰਾਂ 'ਚ ਹੀ ਵਰਤਣੀ ਆ ਹਨਾ, ਹੋਰ ਤਾਂ ਕੀ ਕਰਨਾ ਕਿ ਨਹੀਂ। ਤੇ ਬਾਕੀ ਇੱਕ ਗੱਲ ਹੋਰ ਬਈ ਸੱਚ ਹਨਾ, ਮੈਂ ਪਿਛਲੀ ਵੀਡੀਓ 'ਚ ਮਾੜਾ ਮੋਟਾ ਜਿਹਾ ਬੋਲਤਾ ਸੀਗਾ, ਮਤਲਬ ਉਦੋਂ ਪਿਛਲੀ ਵੀਡੀਓ 'ਚ ਹਨਾ, ਵੀ ਜਿਹੜਾ ਬਾਹਲਾ ਗਿਆਨ ਜਿਹਾ ਦਿੰਦੇ ਆ ਤੇ ਉਹ ਫਿਰ ਵੀ ਨਹੀਂ ਹਟਦੇ ਲੋਕ, ਫਿਰ ਵੀ ਥੱਲੇ ਕਮੈਂਟ ਕਰੀ ਪਏ ਆ ਪਤੰਦਰ ਦੇ। ਮੰਨ ਕੇ ਚੱਲੋ ਯਾਰ, ਆਖੀ ਜਾਂਦੇ ਆ ਵੀ ਉਹੀ ਫੀਲ ਚੱਕੀ ਜਾਂਦਾ ਹਨਾ। ਉਹ ਯਾਰ ਫੀਲ ਚੱਕਣ ਵਾਲੀ ਕਿਹੜੀ ਗੱਲ ਆ ਬਈ ਯਾਰ? ਫੀਲ ਤੁਸੀਂ ਆਏ ਤਾਂ ਦੱਸੋ ਵੀ ਫੀਲ ਮੈਂ ਚੱਕੀ ਕਿਹੜੇ ਪਾਸੇ ਤੁਹਾਨੂੰ ਲੱਗਦਾ ਫੀਲ ਚੱਕੀ ਜਾਂਦਾ? ਵੀ ਇੱਕ ਤਾਂ ਹੋਵੇ ਨਾ ਬੰਦਾ ਵੀ ਚਿੱਟੇ ਲੀੜੇ ਪਾ ਕੇ ਸਰਦਾਰ ਬਣ ਕੇ ਫਿਰਦਾ ਰਹਿੰਦਾ ਹੋਵੇ ਸਾਰਾ ਦਿਨ ਹਨਾ, ਉਹ ਤਾਂ ਮੰਨ ਗਏ ਵੀ ਚੱਲ ਕੋਈ ਫੀਲ ਵੀ ਚੱਕਦਾ। ਪਾਟੇ ਲੀੜੇ ਆ, ਆ ਦੇਖਿਓ, ਪਾਟੇ ਪੁਰਾਣੇ ਲੀੜੇ ਪਾਏ ਹੁੰਦੇ ਆ। ਤੇ ਬਾਕੀ ਫੀਲ ਤੁਸੀਂ ਆਏ ਹਿਸਾਬ ਲਾ ਲਓ ਨਾ ਵੀ ਰਹਿਣਾ ਕਿੱਥੇ ਆ ਮੈਂ, ਕਿਹੜਾ ਘਰ ਛੱਡ ਕੇ ਖੜ ਜਾ। ਜੇ ਐਡੀ ਕੋਈ ਗੱਲਬਾਤ ਹੋਵੇ, ਉਹ ਸਾਹਮਣੇ ਘਰ ਦਿਖੀ ਜਾਂਦਾ ਨਾ, ਉਹ ਛੱਡ ਕੇ ਇੱਥੇ ਆ ਮੈਂ। ਕਿੰਨਾ ਕਰਕੇ ਆ? ਕਬੂਤਰਾਂ ਕਰਕੇ ਆ ਬਾਈ ਯਾਰ, ਠੀਕ ਹੈ ਕਿ ਨਹੀਂ? ਸਾਰੀ ਉਮਰ ਤਾਂ ਹੋ ਗਈ ਬਿੱਠਾਂ ਚੱਕੀ ਜਾਂਦੇ ਨੂੰ, ਠੀਕ ਹੈ ਕਿ ਨਹੀਂ? ਸਾਰੀ ਲਾਈਫ ਇਹਨਾਂ ਨੂੰ ਸਮਰਪਿਤ ਕਰਤੀ, ਹਜੇ ਤੁਸੀਂ ਕਿਹੜੋ ਫੀਲ ਚੱਕੀ ਜਾਂਦਾ। ਚਲੋ ਤੁਹਾਡੇ ਨਾਲ ਨਹੀਂ ਪੂਰਾ ਆ ਸਕਦਾ ਬਾਈ ਮੈਂ, ਗੱਲ ਮੁੱਕੀ ਰਾਂਦ ਗਈ, ਠੀਕ ਹੈ ਕਿ ਨਹੀਂ? ਤੁਸੀਂ ਜਿੱਤ ਗਏ, ਆਪਾਂ ਹਾਰ ਗਏ, ਤੁਸੀਂ ਸਹੀ ਹੋ, ਆਪਾਂ ਗਲਤ ਹੋ, ਗੱਲ ਖਤਮ ਹੈ ਬਾਈ ਯਾਰ, ਠੀਕ ਹੈ ਕਿ ਨਹੀਂ? ਬਾਕੀ ਯਾਰ ਮੈਂ ਜੇ ਕੁਝ ਗਲਤ ਆਖਿਆ ਹੋਵੇ ਤਾਂ ਦੱਸੋ, ਪਰ ਫਿਰ ਉਹੀ ਗੱਲ ਹੈ ਨਾ ਵੀ ਬੁੰਡ ਪੂਰੀ ਮੱਚੀ ਆ ਹਜੇ ਵੀ ਲੋਕਾਂ ਦੀ, ਵੀ ਆਪਾਂ ਸਹੀ ਗੱਲ ਕੀਤੀ ਹੈ। ਜੇ ਤੁਹਾਨੂੰ ਮੈਂ ਚੰਗਾ ਲੱਗਦਾ ਬਈ ਤਾਂ ਤੁਸੀਂ ਵੇਖ ਲਓ, ਜੇ ਤੁਹਾਨੂੰ ਮੈਂ ਨਹੀਂ ਚੰਗਾ ਲੱਗਦਾ, ਤੁਹਾਨੂੰ ਮੇਰੀਆਂ ਗੱਲਾਂ ਨਹੀਂ ਰਾਸ ਆਉਂਦੀਆਂ, ਤੁਸੀਂ ਬਈ ਅੱਗੇ ਟੱਪ ਜਾਓ, ਛੱਡੋ, ਨਾ ਦੇਖੋ ਯਾਰ, ਗੱਲ ਖਤਮ ਹਨਾ। ਵੀ ਵਿੱਚ ਭੈਣ ਤਾਂ ਨਾ ਹੀ ਆਓ, ਮੈਂ ਤਾਂ ਐਂ ਕਿਹਾ ਸੀ ਤੁਹਾਨੂੰ ਪੁੱਠੀ ਸਿੱਧੀ ਵੀ। ਕਹਿਣ ਦਾ ਭਾਵ ਹੈ ਯਾਰ, ਕੁਛ ਗੱਲ ਹੁੰਦੀ ਹੈ ਜਾਇਜ਼, ਇੱਕ ਹੁੰਦੀ ਹੈ ਨਜਾਇਜ਼। ਬੰਦਾ ਚੱਬ ਕੇ ਜੇ ਗੱਲ ਕਰਦਾ, ਆਪਾਂ ਨੂੰ ਕਿਹੜਾ ਪਤਾ ਨਹੀਂ ਲੱਗਦਾ। ਹੁਣ ਉਹੀ ਗੱਲ, ਜੇ ਮੈਂ ਗੱਲ ਕੀ ਆਖੀ ਸੀਗੀ, ਜੇ ਮੈਂ ਐਂ ਲਿਖ ਕੇ ਵੀਡੀਓ ਪਾਤੀ ਨਾ ਵੀ ਵੀ ਅੱਜ ਪਹਿਲੇ ਦਿਨ ਆਪਣਾ ਦੋ ਘੰਟੇ ਬੱਚਾ ਉੱਡਿਆ, ਲੋਕਾਂ ਨੇ ਕੀ ਆਖਣਾ, ਅੱਛਾ ਬਈ ਸਾਡੇ ਛੱਡੇ ਸੀ, ਸਾਰਾ ਦਿਨ ਮਾਰ ਕੇ ਬੈਠੇ ਹੈਗੇ। ਬਈ ਚੰਗੀ ਗੱਲ ਹੈ, ਤੁਹਾਡੇ ਦਿਨ ਮਾਰ ਕੇ ਬਹਿੰਦੇ ਆ, ਆਪਾਂ ਪੂਰੇ ਖੁਸ਼ ਆ। ਆਪਾਂ ਕਹਿਣੇ ਆ ਵੀ ਸਾਰੇ ਭਰਾ ਬਾਜ਼ੀਆਂ ਜਿੱਤਣ, ਸਾਰੇ ਭਰਾਵਾਂ ਦੇ ਕਬੂਤਰ ਤੰਦਰੁਸਤ ਹੋਣ, ਸਾਰੇ ਭਰਾ ਬਈ ਤਰੱਕੀ ਕਰਨ, ਪੂਰੇ ਖੁਸ਼ ਆ ਆਪਾਂ ਅੰਦਰੋਂ, ਸਾਰੇ ਵੀ ਚੜ੍ਹਦੀ ਕਲਾ 'ਚ ਰਹਿਣ, ਗੱਲ ਮੁੱਕਦੀ ਹੈ। ਤੇ ਪਰ ਮੈਨੂੰ ਕੋਈ ਦੱਸੀ ਜਾਂਦੇ ਹੋ, ਮੈਨੂੰ ਦੱਸਣ ਨਾਲ ਕੀ ਹੋ ਜਾਊਗਾ ਹਨਾ? ਮੈਂ ਕਹਿੰਦਾ ਨਾ ਆਪਣੇ ਕੋਲੇ ਰੱਤਾ ਬੱਚਾ ਕੱਢਤਾ, ਉਹਦੇ ਨਾਲ ਦੇ ਸਾਡੇ ਕੋਲੇ ਪੰਜ ਬੈਠੇ ਆ ਬਈ, ਤੇ ਬੈਠੇ ਰਹਿਣ, ਮੈਨੂੰ ਕੀ ਭਾਵੇਂ ਤੁਹਾਡੇ ਕੋਲੇ ਪੰਜ ਬੈਠੇ ਆ। ਤਾਂ ਗੱਲ ਤਾਂ ਸਮਝੋ ਨਾ ਤੁਸੀਂ। ਚਲੋ ਛੱਡੋ ਯਾਰ ਨਾ, ਕਿੱਧਰ ਮੱਥਾ ਮਾਰ। ਮੇਰੀ ਗੱਲ ਸੁਣੋ, ਮੈਂ ਤੁਹਾਡੇ ਵਰਗਾ ਨਹੀਂਗਾ ਵੀ ਆਪਦਾ ਸ਼ੌਂਕ ਪੂਰਾ ਕਰਨ ਵਾਸਤੇ ਘਰਦਿਆਂ ਦੇ ਗਲ 'ਚ ਅੰਗੂਠਾ ਦੇਊਂਗਾ ਜਾਂ ਘਰੋਂ ਪੈਸੇ ਮੰਗੂੰਗਾ ਹਨਾ। ਤੇ ਆਪਦੇ ਪੈਰੋਂ ਸਿਰੋਂ ਹੋ ਕੇ ਕੀਤਾ ਸਾਰਾ ਕੰਮ ਬਈ, ਮੁੱਕਦੀ ਗੱਲ ਹੈ, ਠੀਕ ਹੈ ਕਿ ਨਹੀਂ? ਖੁੱਡੇ ਪਾਏ, ਸਾਰਾ ਕੁਝ, ਦਾਣਿਆਂ ਤੋਂ ਲੈ ਕੇ ਖੁਰਾਕ ਤੋਂ ਲੈ ਕੇ ਬਦਾਮਾਂ ਤੱਕ, ਸਾਰੀਆਂ ਐਂਟਰੀਆਂ, ਕੱਲਾ ਕੱਲਾ ਖਰਚਾ, ਸਾਰਾ ਕੁਝ A to Z ਬਈ ਆਪ। ਘਰੋਂ ਇੱਕ ਰੁਪਿਆ ਨਹੀਂ ਲੈਤਾ ਕਦੇ ਆਪਾਂ, ਇੱਕ ਰੁਪਿਆ ਵੀ ਕਿਵੇਂ ਹੁੰਦਾ, ਠੀਕ ਹੈ ਕਿ ਨਹੀਂ? ਆਪਦੇ ਸਿਰ ਤੇ ਜਾਂ ਕੋਈ ਜਿਹੜੇ ਆਪਣੇ ਬਾਹਰਲੇ ਭਰਾ ਹੈ ਹਨਾ, ਉਹਨਾਂ ਦੀ ਸਪੋਰਟ ਆਪਾਂ ਨੂੰ, ਮੇਨ ਗੱਲ ਇਹ ਹੈ, ਠੀਕ ਹੈ ਕਿ ਨਹੀਂ? ਤੇ ਹਜੇ ਤੁਸੀਂ ਕਹਿਣੇ ਵਾਲਾ ਬੰਦਾ ਫੁਕਰਾ, ਬੰਦਾ ਫੀਲ ਚੱਕਦਾ। ਫੁਕਰੇ ਬੰਦਾ, ਜਿਹੜੇ ਫੁਕਰੇ ਬੰਦੇ ਹੈਗੇ ਆ, ਉਹਨਾਂ ਨੂੰ ਤੁਸੀਂ ਕਹਿੰਦੇ ਨਹੀਂਗੇ, ਠੀਕ ਹੈ ਕਿ ਨਹੀਂ? ਬਾਕੀ ਕੋਈ ਦਿੱਕਤ ਵਾਲੀ ਗੱਲ ਨਹੀਂ, ਆਪਾਂ ਇਧਰੋਂ ਸੁਣਦੇ ਆ, ਇਧਰੋਂ ਕੱਢ ਦਿੰਦੇ ਆ, ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ। ਟੈਨਸ਼ਨ ਲੈਣ ਵਾਲੀਆਂ ਗੱਲਾਂ ਹੋਰ ਬਹੁਤ ਹੈ ਮੇਰੇ ਕੋਲ, ਟੈਨਸ਼ਨ ਮੇਰੇ ਕੋਲ ਬਹੁਤ ਜ਼ਿਆਦਾ ਆ। ਆਹ ਨਿੱਕੀਆਂ ਮੋਟੀਆਂ ਗੱਲਾਂ ਦੀ ਟੈਨਸ਼ਨ ਨਹੀਂ ਲੈਤੀ ਆਪਾਂ ਕਦੇ, ਠੀਕ ਹੈ ਕਿ ਨਹੀਂ? ਆਪਾਂ ਆਪਦਾ ਨਜ਼ਾਰਾ ਲੈਂਦੇ ਆ, ਠੀਕ ਆ ਬਈ। ਮੈਂ ਵੀ ਬਈ ਯਾਰ ਕੂਲਰ ਏਸੀਆਂ ਜਾ ਕੇ ਸੌਂ ਸਕਦਾ ਯਾਰ, ਸਾਰੀ ਗਰਮੀ ਭੈਣ ਚੋਦਾ ਪੱਖੇ ਥੱਲੇ ਕੱਢੀ ਆ, ਤੁਸੀਂ ਆ ਕੇ ਕੱਢ ਕੇ ਦੇਖੋ।
ਮੈਂ ਬੈਠਾ ਇੱਥੇ, ਛੱਡ ਕੇ ਭੱਜੋਗੇ ਦਸ ਦਿਨਾਂ 'ਚ, ਤੁਸੀਂ ਆਖੋਗੇ ਭੈਣ ਦਾ ਨੱਕਾ ਜਾਵੇ ਇਹੋ ਜਿਹੀ ਕਬੂਤਰਬਾਜੀ, ਚੱਲੋ ਘਰੇ। ਤੇ ਹਜੇ ਤੁਸੀਂ ਕਹਿੰਦੇ ਬੰਦਾ ਫੀਲ ਚੱਕਦਾ ਲੈ ਫੀਲ। ਤੁਸੀਂ ਮੇਰੇ ਗੱਲ ਮੁੱਕੀ, ਮੈਂ ਫੀਲ ਚੱਕਦਾ, ਜਿਹੜਾ ਕੰਮ ਮੈਂ ਕਰਦਾ ਆ ਜਾਓ ਤੁਸੀਂ ਫੀਲ ਚੱਕ ਕੇ ਦੇਖ ਲਓ ਇੱਥੇ, ਤੁਹਾਨੂੰ ਪਤਾ ਲੱਗ ਜੂ ਕਿੰਨਾ ਕੁ ਨਜ਼ਾਰਾ ਆਉਂਦਾ ਫੀਲ ਚੱਕਣ ਜਿਹੋ ਜੀ, ਠੀਕ ਹੈ ਕਿ ਨਹੀਂ? ਬਾਕੀ ਕੋਈ ਦਿੱਕਤ ਨਹੀਂ ਜੇ ਫੀਲ, ਹਾਂ ਜੇ ਮੇਰੇ ਪੱਲੇ ਕੁਛ ਹੈਗਾ ਤਾਂ ਮੈਂ ਫੀਲ ਵੀ ਚੱਕੂੰਗਾ, ਗੱਲ ਮੁੱਕੀ। ਤੁਹਾਡੇ ਪੱਲੇ ਹੀ ਕੱਖ ਨਹੀਂ, ਠੀਕ ਹੈ ਕਿ ਨਹੀਂ? ਤੁਸੀਂ ਸਿਰਫ ਉਹੀ ਰਹਿ ਗਏ ਭੌਂਕਣ ਵਾਲੇ ਕਤੀੜ ਜਿਹੜੇ ਗਲੀਆਂ 'ਚ ਫਿਰਦੇ ਹੁੰਦੇ ਆ। ਮੁੱਕਦੀ ਗੱਲ ਇੱਥੇ ਹੈ। ਚਲੋ ਛੱਡੋ, ਕੋਈ ਦਿੱਕਤ ਵਾਲੀ ਗੱਲ ਨਹੀਂ ਬਈ, ਹਨਾ। ਬਾਕੀ ਸਾਰੇ ਆਪਣੇ ਛੋਟੇ ਵੱਡੇ ਭਰਾ ਹੈ, ਹਨਾ, ਬਹੁਤ ਪਿਆਰ ਕਰਦੇ ਆ ਸਾਰੇ, ਸਾਰਿਆਂ ਨੂੰ ਦਿਲੋਂ ਲਵ you ਬਈ, ਜਿਹੜੇ ਸਪੋਰਟ ਕਰਦੇ ਆ, ਜਿਹੜੇ ਦੇਖਦੇ ਆ, ਹਨਾ। ਤੇ ਬਾਕੀ ਭਾਈ ਹੁਣ ਮੈਂ ਬਾਹਲੀਆਂ ਗੱਲਾਂ ਨਾ ਕਰਾਂ, ਐਵੇਂ ਤੜਕੋ ਤੜਕੀ ਫੇਰ ਮੈਂ ਲੈਕਚਰ ਸਟਾਰਟ ਕਰਦਾ, ਤੁਸੀਂ ਵੀ ਅੱਕ ਗਏ ਹੋਵੋਗੇ ਹਨਾ, ਭੈਣ ਨੇ ਕਿੱਤਾ ਹੀ ਫੜ ਲਿਆ ਇਹ। ਇਹ ਜਿਹੜੀਆਂ ਪਾਈਪਾਂ ਬਈ ਆਪਾਂ ਸਿਰਿੰਜ ਮੂਹਰੇ ਲਾਉਣੀਆਂ, ਇਹਨਾਂ ਨੂੰ ਸਿੱਟਤਾ ਪਾਣੀ 'ਚ ਆਪਾਂ, ਠੀਕ ਹੈ, ਚੰਗੀ ਤਰ੍ਹਾਂ ਅੰਦਰ ਡੁਬੋ ਕੇ ਤੇ ਇਹਨਾਂ ਨੂੰ ਰੱਖ ਦਈਏ ਧੁੱਪੇ ਇੱਕ ਦੋ ਘੰਟੇ, ਧੁੱਪੇ ਰਹਿਣਗੀਆਂ ਤੇ ਮਾੜੀ ਮੋਟੀ ਕੋਈ ਦਵਾਈ ਦੂਈ ਜੀ ਹੁੰਦੀ ਹੈ ਹਨਾ, ਉਹ ਸਾਫ਼ ਹੋ ਜੂ ਜਮਾਂ। ਓਕੇ। ਹਾਂਜੀ ਬਾਬਿਓ, ਬੱਚੇ ਚੱਕ ਲਿਆਂਦੇ ਜੀ ਦੋਵੇਂ, ਤੇ ਇਹਨਾਂ ਨੂੰ ਦੇਵਾਂ ਛੋਲੇ ਤੇ ਵਾਟਰ। ਹਾਂਜੀ, ਬੱਚਿਆਂ ਨੂੰ ਦੇਤੇ ਛੋਲੇ ਐਂਡ ਵਾਟਰ। ਤੇ ਬਈ ਜਿਹੜੀ ਆਪਣੀ ਸਿਰਿੰਜ ਆ, ਇਹਦੇ ਉੱਤੇ ਟੇਪ ਵਲੇਟ ਲਿਆ ਕਰੋ, ਜਿਹੜੀ ਆਪਣੀ ਚਿੱਟੀ ਟੇਪ ਨਹੀਂ ਹੁੰਦੀ, ਤੇ ਉਹਦੇ ਕਰਕੇ ਨਾ ਮੰਨ ਕੇ ਚੱਲੋ ਵੀ ਆਹ ਪੁਆਇੰਟ ਜੇ ਖਰਾਬ ਨਹੀਂ ਹੁੰਦੇ ਯਾਰ, ਕਿਉਂਕਿ ਜਦੋਂ ਆਹ ਖਰਾਬ ਹੋ ਗਿਆ ਉਦੋਂ ਸਿਰਿੰਜ ਵੀ ਖਰਾਬ ਹੈ, ਕੋਈ ਐਸਟੀਮੇਟ ਨਹੀਂ ਹੁੰਦਾ ਕਿੰਨੇ ਐਮ ਐਲ ਦੇ ਤਾਂ ਕਿੰਨੇ ਨਹੀਂ। ਇਹਦੇ ਨਾਲ ਜ਼ਿਆਦਾ ਲੰਮਾ ਟਾਈਮ ਚੱਲ ਜਾਂਦੀ ਹੈ ਸਿਰਿੰਜ। ਤੇ ਕੱਲ੍ਹ ਤੋਂ ਬਈ ਆਪਾਂ ਚੱਕ ਲੈਣੇ ਆ ਸਾਰੇ ਬੱਚੇ, ਹੁਣ ਤਾਂ ਸਿਰਫ ਦੋ ਬੱਚਿਆਂ ਨੂੰ ਛੋਲੇ ਦਿੰਨੇ ਆ, ਤੇ ਕਿਉਂਕਿ ਜੋੜੀਆਂ ਨੇ ਦੂਰੀ ਦੂਰੀ ਆਂਡੇ ਧਰੀ ਬੈਠੀਆਂ ਆਈਆਂ, ਤੇ ਬੱਚੇ ਹੱਥੀਂ ਪਾਲਾਂਗੇ, ਦਸ ਪੰਦਰਾਂ ਬੱਚੇ ਚੱਕਣੇ ਕੱਲ੍ਹ ਤੋਂ ਆਪਾਂ। ਨਾਲੇ ਯਾਰ ਆਪ ਕੰਮ ਲੱਗੇ ਰਵਾਂਗੇ, ਨਾਲੇ ਇੰਨੇ ਨਾਲ ਨਾ ਬੱਚੇ ਜਿਹੜੇ ਇੱਕ ਤਾਂ ਮਾਂ ਪਿਓ ਨੇ ਪਾਲੇ ਹੋਣ, ਉਹ ਬੱਚੇ ਤਰੈੜ ਬਾਹਲੀ ਕਰਦੇ ਆ, ਉਹ ਠੀਕ ਆ, ਉਹ ਬੱਚਿਆਂ 'ਚ ਅੱਚ ਵੀ ਬਾਹਲੀ ਹੁੰਦੀ ਹੈ। ਜਿਹੜੇ ਆਪਾਂ ਹੱਥੀਂ ਪਾਲਦੇ ਆ ਬੱਚੇ, ਉਹ ਮੱਠੇ ਪੈ ਜਾਂਦੇ ਆ, ਬੰਦੇ ਤੋਂ ਮੋਹ ਜਿਹਾ ਪੈ ਜਾਂਦਾ, ਡਰਨੋਂ ਘਟ ਜਾਂਦੇ ਆ, ਤੇ ਸੌਖੇ ਅੱਡੇ ਉੱਡੇ ਵੀ ਲੱਗ ਜਾਂਦੇ ਆ, ਤਾਂ ਕਰਕੇ। ਤੇ ਬਾਕੀ ਇਹਨਾਂ ਨੂੰ ਛੱਡ ਦਈਏ ਭਾਈ ਪਿੰਜਰੇ 'ਚ। ਚੱਲ ਬੇਬੀ ਤੂੰ ਵੀ ਚੱਲ, ਚੱਲ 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 ਚੱਲ, ਹੈਂ ਗੁੱਡ ਬੇਬੀ। ਹਾਂਜੀ ਬਾਬਿਓ, ਤੇ ਕਬੂਤਰਾਂ ਨੂੰ ਸਵੇਰ ਦੇ ਟਾਈਮ ਦੀ ਡਾਈਟ ਰੱਖ ਦਈਏ ਮੇਰੇ ਵੀਰੋ, ਡਾਈਟ ਨਾਟ ਡਾਟ ਡਾਈਟ। ਆਇਓ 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 ਪੁੱਤਰ, ਤੇ ਇਧਰਲੇ ਪਾਸੇ ਵੀ ਰੱਖ ਦੇ ਬਈ ਦੂਜੇ ਖੁੱਡੇ 'ਚ। ਆਇਓ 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 ਪੁੱਤ, ਖਾ ਲਓ। ਓਕੇ ਹੋਈ ਰਿਪੋਰਟ। ਤੇ ਇਧਰ ਬਈ ਛੋਲੇ ਪਾ ਦੇ ਧੁੱਪੇ ਆਪਾਂ ਕੱਢ ਕੇ ਬਾਹਰ, ਇਹ ਲੱਗੇ ਜੇ ਪਏ ਸੀ ਥੋੜੇ ਥੋੜੇ ਜੇ, ਤੇ ਮੈਂ ਕਿਹਾ ਐਵੇਂ ਖਰਾਬ ਹੋ ਜਾਣਗੇ ਪਏ ਪਏ ਹਨਾ, ਇੱਕ ਵਾਰੀ ਧੁੱਪ ਲਵਾ ਦਈਏ ਚੰਗੀ ਤਰ੍ਹਾਂ। ਹਜੇ ਚੱਲੇ ਆ ਘਰ ਨੂੰ, ਬਾਦਲ ਫੇਰ ਆਈ ਜੀ, ਦੂਜਾ ਕਿਹੜਾ ਆ ਗਿਆ ਬਾਦਲ ਦਾ। ਮੁੰਡੇ ਨੂੰ ਛੱਡਣਾ ਇਹ ਡ੍ਰੌਪ ਕਰਨਾ ਇਹ ਮੜਾ ਤੇਜਿੰਦਰ ਨੂੰ। ਆ ਗਏ ਜਿੱਧਰਲੇ ਘਰੇ ਤੇ ਰੋਟੀ ਪਾਣੀ ਛਕਿਆ ਦਾ ਬ్రో। ਮੈਂ ਜਾਂਦਾ ਸੀ ਖੇਤ ਚਾਹ ਫੜਾਉਣ, ਫਿਰ ਮੇਰੇ ਯਾਦ ਆਇਆ ਆਪਾਂ ਵਾਲ ਪੁੱਟੀ ਜੀ ਲੈ ਕੇ ਆਂਦੀ ਜਿਹੜੀ ਉਧਾਰ ਲਿਆਂਦੀ ਸੀਗੀ ਬਈ, ਤੇ ਉਹਦੇ ਪੈਸੇ ਕਟਾਉਣ ਜਾਂਦਾ ਸੀ। ਨਾਲੇ ਮੈਂ ਕੂਪਨ ਜੇ ਚੱਕ ਲਏ ਜਿਹੜੇ ਉਹ ਚੋਂ ਨਿਕਲੇ ਸੀ ਹਨਾ, ਕੋਈ ਪਤਾ ਨਹੀਂ ਕਿੰਨੇ ਕਿੰਨੇ ਰੁਪਈਏ ਨਿਕਲੇ ਹੋਣਗੇ, ਇਹ ਵੀ ਵਿੱਚੇ ਹੀ ਉਹਨਾਂ ਨੂੰ ਦੇ ਆਵਾਂਗੇ ਤੇ ਬਾਕੀ ਰੁਪਈਏ ਕਟਾਵਾਂਗੇ ਹੌਲੀ ਹੌਲੀ, ਜਿਵੇਂ ਜਿਵੇਂ ਮੇਰੇ ਯਾਦ ਆਉਂਦੇ ਆ ਵੀ ਕਿ ਹਨਾ ਵੀ ਉਧਾਰ ਸ਼ੁਧਾਰ ਕਿਹਦੇ ਕੁਦੇ ਰਹਿ ਗਏ, ਉਵੇਂ ਉਵੇਂ ਮੈਂ ਕਟਾਈ ਜਾਂਦਾ, ਮੁੜ ਕੇ ਫਿਰ ਪੈਸੇ ਥੋੜੇ ਹੀ ਰਹਿ ਜਾਂਦੇ, ਲੱਗ ਲੁੱਗ ਜਾਂਦੇ ਆ ਹਨਾ। ਤਾਂ ਚਲਿਏ ਘਰ ਨੂੰ।
ਪੈਸੇ ਵੀ ਕਟਾ ਜਾਂਦੇ ਤੇ ਖੇਤ ਚਾਹ ਚੂਹ ਵੀ ਫੜਾਤੀ ਮੇਰੇ ਵੀਰੋ। ਹਾਂਜੀ ਮੇਰੇ ਵੀਰੋ, ਆ ਗਏ ਜੀ ਘਰੇ ਤੇ ਆਉਣ ਸਾਰ ਨਿਗਾਹ ਮਾਰੀ ਜਾਂਦੇ ਵੀ ਕਿਤੇ ਕੋਈ ਪੈਪ ਮਿਲ ਜੇ ਨਾ ਦੋ ਇੰਚੀ ਦੀ ਰਬੜ ਵਾਲੀ, ਤਾਂ ਆਪਾਂ ਉੱਥੇ ਪੋਰ ਲਾ ਦੇ ਇੱਕ ਹੋਰ ਥੱਲੇ ਹੋ ਉੱਥੇ ਕਰਕੇ, ਜਿੱਥੇ ਆਪਣੇ ਛੋਲੇ ਸੁੱਕਣੇ ਪਾਏ ਪਏ, ਪਰ ਥੱਲੇ ਥੱਲੇ ਚਾਰ ਕੁ ਛਤਰੀਆਂ ਨੀਵਾਂ ਨੀਵਾਂ ਲੱਗ ਜਾ ਕਰਨਗੀਆਂ। ਹਾਂਜੀ ਮੇਰੇ ਵੀਰੋ, ਅੱਜ ਵਾਲਾ ਵੀ ਦਿਨ ਛਿਪ ਚੱਲਿਆ ਭਾਈ ਤੇ ਕੰਮ ਆਪਾਂ ਦੱਸਾਂ ਬਹੁਤ ਜ਼ਿਆਦਾ ਨਿਬੇੜਤਾ ਅੱਜ। ਅੱਜ ਕੰਮ ਕੀ ਨਿਬੇੜਤਾ, ਜਿਹੜੀ ਇੱਕ ਛਤਰੀ ਰਹਿੰਦੀ ਸੀ ਬਈ ਉਹ ਕੰਪਲੀਟ ਕਰਤੀ। ਇਹਦੇ ਉੱਤੇ ਕੀ ਆ ਬਈ ਯਾਰ ਹਨਾ, ਤੇ ਇਹ ਛਤਰੀ ਦੀਆਂ ਤਹਿਆਂ ਪੱਟਣੀਆਂ ਪੈ ਗਈਆਂ। ਬਸ ਇੱਕ ਗਲਤੀ ਹੋ ਗਈ ਮੇਰੇ ਤੋਂ ਵੀ ਦੋ ਤਹਿਆਂ ਸੀ, ਇੱਕ ਤਾਂ ਪਹਿਲਾਂ ਵਾਲੀ ਜਮਾਂ ਆਹ ਨਵੀਂ ਤਹਿ ਸੀ ਬਈ, ਤੇ ਇਹ ਤਾਂ ਨਾ ਮੈਥੋਂ ਇੱਥੋਂ ਪਾੜ ਗਈ ਇੱਕ ਪਾਸਿਓਂ, ਤੇ ਜਦੋਂ ਮੈਂ ਬਾਅਦ ਚ ਵੇਖੀ ਤੇ ਇਹ ਵਧੀਆ ਨਵੀਂ ਪਈ ਸੀ, ਇਹ ਝਾੜ ਕੇ ਲੱਗ ਸਕਦੀ ਸੀ ਐਂ ਪੁੱਠੀ ਕਰਕੇ, ਜਿਵੇਂ ਆਹ ਦਾ ਦੂਜਾ ਪਾਸਾ ਹੈ ਤੇ ਇਹ ਐਂ ਹੀ ਲੱਗ ਸਕਦੀ ਸੀ। ਚਲੋ ਕੋਈ ਦਿੱਕਤ ਨਹੀਂ। ਆਹ ਸੀਗੀ ਉਹ ਛਤਰੀ ਜਿਹੜੀ ਸਿਉਣੇ ਰਹਿੰਦੀ ਸੀ, ਠੀਕ ਹੈ। ਦੱਸ ਦਿਓ ਬਈ ਜੇ ਕੋਈ ਕਮੀ ਪੇਸ਼ੀ ਆ ਤਾਂ ਯਾਰ ਹਨਾ, ਆਪਾਂ ਤਾਂ ਸਾਰਾ ਜ਼ੋਰ ਹੀ ਲਾਤਾ ਇੱਥੇ। ਲਓ ਦੱਸ ਦਿਓ ਕਿਸੇ ਪਾਸੇ ਕੋਈ ਘਾਟ ਵਾਧ ਨੂੰ ਲੱਗਦੀ ਹੈ ਤਾਂ। ਇਹ ਇੱਕ ਛਤਰੀ ਆ ਬਾਜੀ ਦੀ ਤਾਂ ਪੱਟ ਕੇ ਲਾਈ ਆਪਾਂ। ਓਕੇ ਹੋ ਗਈ ਰਿਪੋਰਟ। ਤਿੰਨ ਉਹ ਹੋ ਗਈਆਂ, ਠੀਕ ਹੈ, ਤੇ ਚੌਥੀ ਹੋ ਗਈ ਆਹ। ਹੋ ਗਈਆਂ ਭਾਈ ਸਾਹਿਬ ਚਾਰ ਛਤਰੀਆਂ ਕੰਪਲੀਟ ਆਪਣੀਆਂ। ਮੈਂ ਬੋਕੀ ਬਾਕੀ ਦਾ ਪ੍ਰਬੰਧ ਕਰ ਦਿੰਦਾ, ਇੱਕ ਪੈਪ ਲਿਆਉਣਾ ਤੇ ਇਹ ਇੱਥੇ ਜੇ ਪੋਰ ਕੱਢਦੇ ਆ, ਇੱਕ ਇੱਥੇ ਜੇ ਆਹ ਥਾਂ ਜੇ ਤੇ ਇੱਕ ਉੱਥੇ, ਇੱਕ ਇੱਥੇ, ਇੱਕ ਉੱਥੇ, ਨੀਵੀਆਂ ਨੀਵੀਆਂ ਛਤਰੀਆਂ ਲਾਉਣ ਨੂੰ, ਠੀਕ ਹੈ। ਤੇ ਘਰੋਂ ਲਿਆਂਦੀ ਬਈ ਬੋਕੀ ਆਪਾਂ, ਤੇ ਇੱਕ ਪੈਪ ਵੀ ਲਿਆਂਦੀ ਆਪਦੇ ਹਿਸਾਬ ਤੇ ਤਾਂ ਹਨਾ ਇੱਥੇ ਪਾਉਣ ਨੂੰ, ਪਰ ਇਹ ਪੈਪ ਸਹੀ ਨਹੀਂ, ਇਹ ਜ਼ਿਆਦਾ ਪਤਲੀ ਹੈ, ਦੋ ਇੰਚੀ ਵਾਲੀ ਚੱਲੂਗੀ ਆਪਾਂ ਨੂੰ। ਤੇ ਬੋਕੀ ਮਾਰਾਂ ਬਈ ਪਹਿਲਾਂ ਤਾਂ ਮੈਂ ਥਾਂ ਜਿਹਾ ਬਣਾ ਕੇ ਇੱਥੇ ਕਿਤੇ ਹਨਾ। ਪਤਾ ਪੱਟ ਲਿਆ ਬਾਬਿਓ, ਤੇ ਹੁਣ ਇਹਦੇ ਵਿੱਚ ਪਾਉਣ ਨੂੰ ਪੈਪ ਨਹੀਂ ਥਿਆ ਰਹੀ ਬਈ ਕੋਈ। ਮੈਂ ਘਰੇ ਤਾਂ ਬਹੁਤ ਭਾਲੀ ਭੂਲੀ ਹਨਾ, ਜਾਂ ਤਾਂ ਜ਼ਿਆਦਾ ਮੋਟੀ ਆ ਤਿੰਨ ਇੰਚੀ ਜਾਂ ਜਮੇ ਹੀ ਇੱਕ ਇੰਚੀ ਹੈ, ਤੇ ਆਪਾਂ ਨੂੰ ਚਾਹੀਦੀ ਹੈ ਡੇਢ ਜਾਂ ਦੋ ਇੰਚੀ, ਇਸ ਲਈ ਦੁਕਾਨ ਤੇ ਚੱਲਦੇ ਆ। ਹੋ ਗਿਆ ਹੱਲ ਬਾਬੇ, ਮੈਨੂੰ ਤਾਂ ਲੱਗਦਾ ਘਰੋਂ ਹੀ ਥਿਆ ਗਈ ਬਈ, ਸ਼ਾਇਦ ਡੇਢ ਇੰਚੀ ਵਾਲੀ ਹੈ। ਇਹਦੇ 'ਚ ਆਪਣੀ ਯਾਰ ਖੁੱਲਣ ਵਾਲੀ ਟਾਂਗੀ ਪੈ ਜੇ ਹਨਾ, ਬਹੁਤ ਹੈ, ਫਿਰ ਇਹ ਪਾ ਲਿਆ ਕਰਾਂਗੇ ਉਹਦੇ 'ਚ। ਹਾਂਜੀ ਬਾਬੇ, ਕਰਤਾ ਹੱਲ ਜੀ। ਲਓ ਦੇਖੋ, ਐ ਸਿਰਾ ਗੱਲਬਾਤ ਹੋ ਗਈ ਜਮਾਂ ਜਮਾਂ ਪੂਰੀ ਪੂਰੀ ਆ ਟਾਂਗੀ ਪਾਇਆ ਕਰੂਗੀ ਇੱਥੇ, ਤੇ ਇੱਕ ਛਤਰੀ ਇੱਥੇ ਲੱਗ ਜਾ ਕਰੂ ਵਧੀਆ ਖੁੱਡਾਂ ਦੇ ਸਾਹਮਣੇ। ਇੱਕ ਪੈਪ ਇੱਥੇ ਵੀ ਗੱਡਣ ਦੀ ਰਾਇ ਹਨਾ ਬਾਈ ਬੋਕੀ, ਉਹ ਥੋੜਾ ਕੰਮ ਵੱਡਾ ਪਾਣੀ ਮਾਰ ਸਕਦੇ, ਉਹ ਮਰਾਉਣੀ ਪਊ ਡੂੰਘੀ ਦਸ ਪੰਦਰਾਂ ਫੁੱਟ ਬੋਕੀ ਅੰਦਰ ਕਬੂਤਰ ਲਾਉਣ ਨੂੰ। ਜਾਂ ਫਿਰ ਐਂ ਕਰਾਂਗੇ ਆਪਾਂ ਕਬੂਤਰਾਂ ਨੂੰ ਸੁਭਾਅ ਹੋਰੋਂ ਪਾ ਲਾਂਗੇ, ਕਬੂਤਰਾਂ ਨੂੰ ਸੁਭਾਅ ਹੀ ਆਪਾਂ ਟੇਢੀ ਛਤਰੀ ਦਾ ਪਾਵਾਂਗੇ ਵੀ ਟੇਢੀ ਕਰਕੇ ਲਿਆ ਕਰਨਗੇ, ਠੀਕ ਆ ਬਾਬਿਓ। ਚਲੋ ਹੁਣ ਕਰਾ ਸੰਦ ਸੁੰਦ ਕਰੀਏ, ਸੰਭ ਕੇ ਮਤਲਬ ਕਰੀਏ ਕਾਇਮ ਆਖੀ ਜਾਂਦਾ ਸੀਗਾ। ਬਾਕੀ ਛਤਰੀਆਂ ਦੇ ਇੱਧਰ ਤੁਹਾਨੂੰ ਪਤਾ ਹੀ ਹੈ, ਠੀਕ ਹੈ ਕਿ ਨਹੀਂ। ਛਤਰੀਆਂ ਵਾਲੀ ਕਰਦੇ ਛੰਡ ਆਪਾਂ ਜਮਾਂ ਓਕੇ ਰਿਪੋਰਟਾਂ ਹੋਊਗਾ, ਕਮਰੇ ਦੀ ਸਾਫ ਸਫਾਈ ਕਰੀਏ ਨਾਲੇ। ਹਾਂਜੀ ਬਾਬਿਓ, ਤੇ ਲੱਗਦੇ ਹੱਥ ਭਾਈ ਕਮਰੇ ਦੀ ਵੀ ਕਰਤੀ ਆ ਸਾਫ ਸਫਾਈ।
ਵਧੀਆ ਬਣਾਤਾ, ਝਾੜੂ ਝੂੜੂ ਲਾ ਕੇ, ਬੈੱਡ ਬੁੱਡ ਸਾਫ਼ ਕਰਕੇ, ਫਾਲਤੂ ਦਾ ਸਾਰਾ ਸਮਾਨ ਚੱਕ ਕਰਕੇ ਹਨਾ, ਤੇ ਸੈਟਿੰਗ ਕਰਤੀ ਯਾਰ। ਮੈਂ ਕਿਹਾ ਤੁਹਾਨੂੰ ਪਤਾ ਫਿਰ ਜਿੱਥੇ ਆਪ ਰਹਿਣਾ ਪੈਣਾ, ਉਹ ਚੀਜ਼ ਦੀ ਵੀ ਸਾਫ਼ ਸਫਾਈ ਹੋਣੀ ਜ਼ਰੂਰੀ ਹੈ ਨਾ, ਕਿ ਨਹੀਂ? ਬਾਕੀ ਓਕੇ ਆ। ਬਸ ਰਿਪੋਰਟਾਂ, ਭਾਂਡੇ ਭੂੰਡੇ ਸਾਫ਼ ਕਰਨਾ ਰਹੇ, ਕੁਝ ਭਾਂਡੇ ਘਰੇ ਲੈ ਕੇ ਆਣਾ, ਘਰ ਦਾ ਸਮਾਨ ਰਹੇਗਾ, ਕੈਂਚੀਆਂ ਕੂੰਚੀਆਂ ਮੁੜ ਕੇ ਮੈਥੋਂ ਭਾਲਦੇ ਫਿਰਦੇ ਹੁੰਦੇ ਹਨਾ। ਲਓ ਜੀ, ਘਰੋਂ ਇੱਕ ਆਲਣਾ ਵੀ ਹੋਰ ਲਿਆਂਦਾ, ਆਪਣੇ ਪੁਰਾਣੇ ਖੁੱਡਿਆਂ 'ਚ ਚੱਕ ਲਿਆਂਦਾ। ਇੱਕ ਇਹ ਕੀ ਕਹਿੰਦੇ ਇਹਨੂੰ, ਕੂੰਡਾ ਕਹਿ ਲਗੇ ਹਨਾ, ਤੇ ਇੱਕ ਟੋਕਰੀ ਵੀ ਪਈ ਸੀ, ਤੇ ਵੈਸੇ ਇੱਕ ਉਹ ਪਈ ਸੀ ਆਪਣੀ, ਕੀ ਕਹਿੰਦੇ ਹੁੰਦੇ ਆ, ਇੱਕ ਟੋਕਰੀ ਪਈ ਸੀ ਦੂਜੀ ਜਿਹੜੀ ਬੁਣੀ ਹੁੰਦੀ ਆ, ਤੇ ਇੱਕ ਟੋਕਰੀ ਪਈ ਸੀ ਰਬੜ ਵਾਲੀ ਹਨਾ, ਉਹ ਦੋ ਰਹਿ ਗਈਆਂ। ਕੇਰਾ ਮੈਂ ਕਿਹਾ ਧਰ ਦਿੰਦੇ ਇੱਧਰ ਲੈ ਕੇ ਮਿੱਟੀ ਮੁੱਟੀ ਪਾ ਕੇ। ਤੇ ਖੁਰਾਕ ਵੀ ਆਪਣੀ ਵੀ ਕਰਤੀ ਪੈਕ, ਪੱਲੀ ਵੀ ਕਰ ਲਈ ਇਕੱਠੀ, ਤੇ ਇਹਨੂੰ ਸੁੱਟ ਦਈਏ ਇੱਧਰ। ਤੇ ਖੁਰਾਕ ਮੈਂ ਥੋੜੀ ਹਾਂ ਹਵਾ ਜੀ ਵੱਜ ਜਾਣ ਦੇ, ਕਹਿਣ ਦਾ ਭਾਵ ਥੋੜੀ ਤੱਤੀ ਜਿਹੀ ਲੱਗੀ ਮੈਨੂੰ ਯਾਰ, ਠਰ ਜੇ ਜਾਣ ਦੋ, ਤੋਂ ਬਾਅਦ ਇਹਨੂੰ ਢੱਕ ਕੇ ਅੰਦਰ ਰੱਖਾਂਗੇ ਬਾਬੇ ਉੱਪਰ, ਠੀਕ ਹੈ ਕਿ ਨਹੀਂ? ਤੇ ਵੀ ਬੱਚੇ ਅੱਜ ਨਹੀਂ ਕੱਢੇ ਗਏ ਆਪਣੇ ਤੋਂ, ਅੱਜ ਵਾਲਾ ਵੀ ਦਿਨ ਛੇਪੀ ਗਿਆ ਲਗਭਗ। ਲੈ ਨੂਰ ਵੀ ਐਂਟਰੀ ਐਂ ਕਰਦਾ ਭੈਣ ਜਿਵੇਂ ਫਿਲਮਾਂ 'ਚ ਨਹੀਂ ਕਰਦੇ ਹੁੰਦੇ ਸੀ ਪੁਰਾਣੇ ਦੂਜੇ, ਹੋ ਹੋ ਕਿਹੜੇ ਹੁੰਦੇ ਆ ਸਾਊਥ ਵਾਲੇ ਐਕਟਰ ਜੇ, ਉਹੀ ਕੰਮ ਹੋ ਗਿਆ ਜਿਹਦਾ ਡਰ ਸੀ। ਤੈਂ ਲਾਤੀਆਂ ਨਵੀਆਂ ਤੇ ਬੱਚੇ ਹੈਗੇ ਡਰਦੇ। ਪਹਿਲਾਂ ਤਾਂ ਬਹਿ ਵੀ ਜਾਂਦੇ ਛਤਰੀ ਤੇ, ਹੁਣ ਜਾਂਦੇ ਨਹੀਂ ਛਤਰੀ ਕੰਨੀ ਪਤੰਦਰ ਤੇ। ਚਲੋ ਕੋਈ ਨਾ, ਦੇਖਦੇ ਆ ਬਣਾ ਕੇ ਸੀਨ ਕੀ ਬਹਿ ਜਾਣ। ਚੱਲ ਪੁੱਤ, ਚਲੋ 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 ਛਤਰੀ ਤੇ ਚਲੋ ਚਲੋ। ਉੱਡ ਕੇ ਹੋਰ ਭਾਵੇਂ ਟੱਪ ਯਾਰ, ਚਿੱਟਿਆ ਜਿਹਾ ਚੱਲ। ਹਾਏ ਕਾਲਾ ਕਾਲਾ ਆ ਆ ਆ, ਉਹ ਸਿਆਣਾ ਭੈਣ, ਤੈਨੂੰ ਕੀ ਹੋਇਆ ਹੈ? ਚੱਲ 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 ਚੱਲ। ਨਹੀਂ ਨਹੀਂ, ਨਵੇਂ ਰੰਗ ਤੋਂ ਡਰਦਾ ਹੈ। ਲਓ ਜੀ, ਤੇ ਇਧਰ ਪਾਲੇ ਟਰੇਆਂ 'ਚ ਵੀ ਦਾਣੇ ਤੇ ਰੱਖੀ ਆਪਣੇ ਚੋਬਰਾਂ ਨੂੰ। ਆਇਆ ਪੁੱਤ ਓਏ, ਆਇਓ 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 ਆਇਓ। ਵੈਸੇ ਤਾਂ ਇਹਨਾਂ ਕੋਲੇ ਪਹਿਲਾਂ ਹੀ ਬਹੁਤ ਪਏ ਸੀਗੇ, ਤੇ ਇੱਧਰ ਇਹਨਾਂ ਨੂੰ ਵੀ ਪਾ ਦਈਏ। ਆਇਓ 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 ਪੁੱਤ। ਇੱਧਰ ਬੈਠ ਖੜੇ ਕਬੂਤਰਾਂ ਨੂੰ ਵੀ ਪਾ ਤਾ ਦਾਣਾ, ਤੇ ਵਾਟਰ ਰਹਿ ਗਿਆ ਓਨਲੀ ਬਾਬਿਓ, ਉਹ ਵਾਟਰ ਵੀ ਪਾ ਦਈਏ। ਸਾਰੇ ਕਾਫੀ ਕੰਮ ਨਿਬੇੜ ਤੇ ਬਾਬਿਓ ਅੱਜ ਤਾਂ ਟਾਈਮ ਨਾਲ ਹੀ। ਸਾਰੇ ਕਬੂਤਰਾਂ ਦਾ ਦਾਣਾ ਹੋ ਗਿਆ ਬ్రో, ਉਹਦੀ ਵਾਟਰ ਵੀ ਪਾਤਾ ਮੈਂ, ਠੀਕ ਹੈ। ਬੈਟ ਕਲਰ ਨੂੰ ਦਾਣਾ ਵੀ ਪਾਤਾ, ਉਹਦੀ ਪਾਣੀ ਵੀ ਪਾਤਾ, ਠੀਕ ਹੈ। ਤੇ ਜਿੰਨੇ ਬਈ ਆਪਣੇ ਭਾਂਡੇ ਪਏ ਸੀ ਇੱਧਰ ਉੱਧਰ, ਕੌਲੀਆਂ, ਗਲਾਸ ਤੇ ਸਾਰਾ ਕੁਝ ਹੈ ਨਾ, ਸਾਰਾ ਕੁਝ ਚੱਕ ਕੇ ਧੋ ਧਾ ਕੇ ਵਧੀਆ ਉਹ ਰੱਖਤਾ। ਓਕੇ ਰਿਪੋਰਟਾਂ ਹੋ ਗਈਆਂ। ਬਸ ਓਨਲੀ ਆਹ ਬੱਚੇ ਤੇ ਉਹ ਕਬੂਤਰੀ ਛਤਰੀ ਤੋਂ ਲਾਹੁਣਾ ਹੀ ਰਹੇਗੀ, ਤੇ ਇਹਨਾਂ ਨੂੰ ਕੋਈ ਦਿੱਕਤ ਨਹੀਂ ਬੈਠਣ ਦੇ, ਹਜੇ ਅੱਧਾ ਘੰਟਾ ਵੀਹ ਮਿੰਟ ਲਾ ਦਿਆਂਗੇ। ਇੱਕ ਇਹ ਬੱਚਿਆਂ ਵਾਸਤੇ ਛੋਲੇ ਪਿਆਉਣ ਵਾਲੇ ਆ ਸੱਚ ਹਨਾ, ਰਾਤ ਨੂੰ ਦੇ ਦਿਆਂਗੇ ਮੁੜ ਕੇ, ਬਸ ਇਹਨਾਂ ਨੂੰ ਇੱਕ ਟਾਈਮ ਹੀ ਦਿਆ ਕਰਾਂਗੇ ਆਥਣੇ ਜੇ। ਕਮਰੇ ਕੁਮਰੇ ਸੈਟਿੰਗ ਕਰਤੀ। ਆਹ ਦੇਖੋ, ਸਾਰੇ ਭਾਂਡੇ ਐਨ ਚਿਣ ਕੇ ਲਾ ਦੇ ਵਧੀਆ, ਸਾਰੇ ਕਮਰੇ ਦੀ ਸਾਫ ਸਫਾਈ, ਬਿਲਕੁਲ ਫਰੈਸ਼ ਪੀਸ ਹੋ ਗਿਆ ਕੰਮ। ਤੇ ਬੈਠ ਕੇ ਚ ਕਾਫੀ ਨਵੀਆਂ ਜੋੜੀਆਂ ਨੇ ਆਂਡੇ ਧਰ ਲਿਆ, ਤੇ ਹੁਣ ਮੈਨੂੰ ਸੈਟਿੰਗ ਨਹੀਂ ਆ ਰਹੀ ਮੈਂ ਕਿੰਨਾ ਦੇ ਬਦਲਾਂ ਕਿੰਨਾ ਦੇ ਨਾ ਬਦਲਾਂ, ਚੱਕਰ ਇਹ ਬਣ ਗਿਆ। ਆਂਡੇ ਕਾਫੀ ਜੋੜੀਆਂ ਨੇ ਧਰ ਲਏ ਵੈਸੇ ਬੈਠ ਕੇ ਚ। ਲਓ ਜੀ, ਕਹਿੰਦੇ ਇੱਧਰ ਬਲਜੀਤ ਮਾਨਾ ਵਾਲਾ ਵੀ ਪਹੁੰਚਿਆ ਹੋਇਆ ਹੈ, ਸ਼ਾਦੀਸ਼ੁਦਾ ਲੜਕਾ। ਹੈਲੋ, ਮਿਲਣਾ ਹੀ ਗੱਲ ਰਹਿ ਗਈ ਹੈ, ਘਰੇ ਹੀ ਕਰੀ ਜਾਂਦਾ ਜਿਹੜਾ ਕੋਈ ਕਰਦਾ ਇੱਥੇ ਆਉਂਦੇ।
ਹੈਲੋ। ਨਹੀਂ ਯਾਰ, ਉਹ ਮੈਨੂੰ ਟੱਕਰ ਦੇ ਮੈਂ ਤੜਕੇ ਅੱਜ ਵੀ ਆ ਗਿਆ, ਉਦੋਂ ਬੰਦ ਪਿਆ ਸੀਗਾ।
ਪ- ਪਰ ਹਾਂ, ਮੈਂ ਵੀ ਥੋੜਾ ਜਿਹਾ ਅੰਡਰਗਰਾਉਂਡ ਹੋਣਾ।
ਮੈਂ ਦੋ ਤਿੰਨ ਵਾਰੀ ਆਇਆ, ਬੰਦ ਸੀਗਾ ਗੇਟ।
ਤੇ ਇਧਰ ਨੂਰ ਜਾਨ ਵੀ ਸਾਈਕਲ, ਇਹ ਪਤਾ ਸਾਈਕਲ ਦੀ ਧੱਸ ਕੱਢ ਕਦੇ ਸਕੂਟਰ ਦੀ ਪੈਪ।
ਕੱਲ ਪਰਸੋਂ ਵੀ ਆਇਆ ਮੈਂ, ਪੈਪ ਵੀ ਰੱਖ ਕੇ ਗਿਆ ਅੰਦਰ, ਪੈਪ ਦੇਖੀ ਹੋਊ ਗੁਲਾਬੀ ਜੀ, ਉਦੋਂ ਵੀ ਇੱਥੇ ਕੋਈ ਹੈ ਨਹੀਂ ਸੀ।
ਹਾਂ ਅੱਛਾ, ਠੀਕ ਆ ਠੀਕ ਆ, ਉਹ ਤੂੰ ਰੱਖ ਗਿਆ ਸੀਗਾ।
ਮੈਂ ਰੱਖ ਕੇ ਗਿਆ ਸੀਗਾ, ਕੋਈ ਹੈ ਹੀ ਨਹੀਂ ਸੀਗਾ ਇੱਥੇ ਜਦੋਂ ਆਉਣਾ ਮੈਂ।
ਠੀਕ ਆ ਠੀਕ ਆ, ਓਕੇ ਓਕੇ ਓਕੇ। ਹੁਣ ਕੀ ਕਰਦਾ ਫਿਰਦਾ?
ਮੈਂ ਹੁਣ ਵੀ ਗਾਂਹ ਜਾਂਦਾ ਸੀਗਾ, ਮੈਂ ਕਿਹਾ ਪਹਿਲਾਂ ਮਨਪ੍ਰੀਤ ਵੇਖ ਕੇ ਹੀ ਕੀ ਕਰੀ ਜਾਂਦਾ।
ਚੱਲ ਚੱਲ ਫਿਰ ਮਾੜਾ ਜਿਹਾ ਬਾਬੇ ਮੇਜਰ ਕੋਲੇ ਚੱਲ ਕੇ ਆਉਣੇ ਆਪਾਂ, ਕਬੂਤਰੀ ਛੱਡ ਕੇ ਆਉਣੀ ਸਿਰਫ ਐ ਖੁੱਡੇ ਚ ਉਹਦੇ। ਦੋਵੇਂ ਬੱਚੇ ਕਰਤੇ ਵੀ ਅੰਦਰ ਜਾਲ ਦੇ, ਠੀਕ ਹੈ, ਸੌਖੇ ਲੜ ਗਏ, ਕੋਈ ਬਾਹਲਾ ਤੰਗ ਨਹੀਂ ਕੀਤਾ। ਤੇ ਆ ਕਬੂਤਰੀ ਚੱਕ ਲਈ ਬਈ ਬਾਬੇ ਮੇਜਰ ਨੂੰ ਦੇਣ ਵਾਸਤੇ। ਚੰਗੀ ਬਹੁਤ ਆ ਬਈ ਕਬੂਤਰੀ ਜਿਹਦੀ ਵੀ ਆ ਹਨਾ, ਫੁੱਲ ਚੰਗੀ ਆ ਜਮਾਂ। ਇੱਕ ਪੱਲੇ 'ਚ ਕੈਂਚੀ ਪਾਤੀ ਬਈ, ਠੀਕ ਹੈ, ਕਿਉਂ ਉੱਥੇ ਉਸਤਾਦ ਜੀ ਨੇ ਆਏ ਨਹੀਂ ਪਤਾ ਕਿ ਕਿਹੜੇ ਵੇਲੇ ਦਾਣੇ ਪਾਉਂਦਾ ਨੇ, ਕੱਢ ਦੇਣੀ ਆ ਬਾਬਾ ਜੀ ਨੇ, ਤੇ ਮੁੜ ਕਿਸੇ ਨੂੰ ਪਤਾ ਹੀ ਨਹੀਂ ਕਿੱਥੇ ਜਾਣਾ, ਤੇ ਕੰਮ ਪੱਕਾ ਹੀ ਕਰ ਦਗੇ। ਆ ਗਏ ਜੀ ਬਾਬੇ ਮੇਜਰ ਕੇ ਘਰੇ, ਇੱਥੇ ਸਾਈਡ ਤੇ ਰੋਕ ਦੇ ਕਰਾਂ। ਬਾਬਾ ਜੀ ਘਰੇ ਹੈ ਨਹੀਂ ਤੇ ਬਾਬੇ ਨੂੰ ਖੁੱਡੇ ਛੱਡਿਆ ਮੈਂ ਜਾ ਕੇ। ਲਓ ਜੀ, ਇਹ ਕਬੂਤਰੀ ਤੇ ਆਹ ਕਬੂਤਰ ਨਾਲ ਲੱਗ- ਲਾਉਣੀ ਹੈ ਇਹ, ਠੀਕ ਹੈ। ਇਹ ਵੀ ਆਪਣੇ ਲਈ ਵੱਡੀ ਜੋੜੀ ਦਾ, ਖੱਟੀਆਂ ਵਾਲੀ ਦਾ। ਕਬੂਤਰੀ ਛੱਡਤੀ ਬਾਬਾ ਜੀ ਕੋਲ ਤੇ ਹੁਣ ਚੱਲਦੇ ਹਾਂ ਆਪਾਂ ਬਾਦਲ ਮੈਡੀਕਲ ਤੇ, ਚੁੱਭ ਦਾ ਮੈਡੀਕਲ ਬਾਦਲ ਇੱਕ ਹੀ ਮਸ਼ਹੂਰ ਮੈਡੀਕਲ ਆ।
ਮੈਡੀਕਲ।
ਤੇ ਬਾਕੀ ਬਾਬਾ ਜੀ ਉਲਝੇ ਹੋਇਆ ਵੋਟਾਂ 'ਚ ਪੂਰਾ ਜ਼ੋਰ ਸ਼ੋਰ ਆ, ਠੀਕ ਹੈ ਕਿ ਨਹੀਂ? ਉਹ ਕੰਮ ਤੁਹਾਨੂੰ ਪਤਾ ਹੀ ਹੈ ਵੀ ਬਾਬਾ ਜੀ ਹੁੰਦੇ ਮੁਰੇ ਇਸ ਟਾਈਮ ਆਪ ਹੀ ਮੈਂਬਰ ਸੀ, ਹੁਣ ਇਸ ਤੋਂ ਬਾਅਦ ਵੀ
ਤੇ ਬਾਬਾ ਜੀ ਦਾ ਚੋਣ ਨਿਸ਼ਾਨ ਕੀ ਹੈ?
ਕਬੂਤਰੀ ਕਬੂਤਰੀ ਜਿਹੜੇ ਅੱਜ ਛੱਡ ਕਹਿੰਦੇ ਉਹ ਚੋਣ ਨਿਸ਼ਾਨਾ ਚੌੜ ਕਰਨਾ। ਬਾਬਾ ਦਾ ਪਹਿਲਾਂ ਹੀ ਮੈਂਬਰ ਸੀਗਾ, ਹੁਣ ਇਹ ਤੋਂ ਬਾਅਦ ਮੈਂਬਰੀ ਹੋਰ, ਹਾਂ ਹੁਣ ਸਪੋਰਟ 'ਚ ਹੈ।
ਕੋੜ ਚ ਆ।
ਲਓ ਭਾਈ, ਮੈਂ ਕਿਹਾ ਬੰਦਾ ਵੀ ਲੈ ਚਲੇ ਜਾਂਦੇ ਹੋਏ। ਬਾਦਲ ਗਏ ਸੀਗੇ ਬੱਗਾ ਡਾਊਨ, ਕਹਿੰਦੇ ਮੇਰੇ ਵੀਰੋ ਪਈ ਤੇ ਪੂਰਾ ਜ਼ੋਰ ਲੱਗਾ ਪਿਆ, ਕਹਿੰਦੇ ਚੋਬਰਾਂ ਦਾ ਕੱਢਤੀ ਛੰਡ ਪਈ ਦੀ, ਪਈ ਚੌੜੀ ਕਰਤੀ ਖਾਲ ਨਾਲ। ਹਾਂਜੀ, ਹੋਰ ਕੀ ਹੈ, ਆ ਸਾਰਾ ਕੰਮ ਬੱਗੇ ਨੇ ਕੀਤਾ ਪਈ ਵਾਲਾ। ਮੁੱਕਦੀ ਗੱਲ ਆ ਵੇਖੋ, ਨਾਲ ਤਾਂ ਚੌੜੀ ਕਰਤੀ ਪਈ ਤੇ ਨਲੇ ਬਈ ਨਾਲ ਨਾਲ ਲਾਤੀ ਮਿੱਟੀ, ਹਨਾ? ਵਧੀਆ ਕੀਤਾ। ਚੱਲੀਏ ਘਰ ਨੂੰ। ਅੱਗੇ ਜੀ ਘਰੇ ਤੇ ਹੁਣ ਸਰ ਮੈਂ ਕਿਹਾ ਆਪਣੇ ਚੰਗੂ ਮੰਗੂ, ਚੰਗੂ ਹੈ ਕਿ ਮੰਗੂ ਹੈ ਤੂੰ ਐਂ ਦੱਸ ਪਹਿਲਾਂ ਮੈਨੂੰ, ਹੌਲੀ ਕਰਕੇ ਦੱਸ ਕੀ ਹੈ ਤੂੰ? ਓਏ ਦਾ ਯਾਰਾ ਹੌਲੀ ਕੀ ਹੈ, ਚੰਗੂ ਕਿ ਮੰਗੂ? ਚੰਗੂ ਹੈ ਕਿ ਮੰਗੂ ਹੈ ਤੂੰ? ਹਰਫ ਜੋਤ ਹੈ ਨਾ ਹੀ ਇੱਕ ਤਾਂ ਬੜੇ ਕੱਬੇ ਰੱਖਦੇ। ਹਾਂ ਪੁੱਤ, ਕੀ ਕੋਈ ਨਾ, ਕੱਲ ਨੂੰ ਫਿਰ ਤੈਨੂੰ ਚਾਕਲੇਟ ਵੀ ਦੇ ਦਿਆਂਗੇ। ਵਾਧੂ ਪਈ ਸੀ, ਤੂੰ ਮੇਰੇ ਕੋਲੇ ਲੈ ਇਧਰ ਆਉਂਦੇ ਹੀ ਨਹੀਂ ਤੈਨੂੰ ਤੈਨੂੰ ਚਾਕਲੇਟ ਖਵਾਉਣ ਦੇ। ਹਾਂਜੀ ਬਾਬੇ, ਤੇ ਇੱਕ ਗੱਲ ਰਹਿ ਗਈ ਸੀ ਬ- ਸੱਚ ਭਾਈ ਹਨਾ, ਵੀ ਤੁਹਾਨੂੰ ਬਾਬੇ ਮੇਜਰ ਦੇ ਕਬੂਤਰ ਵੀ ਦਿਖਾਵਾਂਗੇ ਬਈ ਆਪਾਂ। ਅੱਜ ਆਪਣੇ ਕੋਲੇ ਟਾਈਮ ਥੋੜਾ ਸੀਗਾ ਤੇ ਬਾਕੀ ਉੱਥੇ ਕਬੂਤਰ ਵੀ ਥੋੜੇ ਹੀ ਆ, ਗਿਣਵੇਂ ਚੁਣਵੇਂ ਕਬੂਤਰ ਆ। ਇਹ ਕੁਛ ਆਪਣੇ ਖੱਟੀਆਂ ਵਾਲੀ ਮੇਨ ਜੋੜੀ ਆ ਹਨਾ, ਘੰਟ ਕਾਂਤ ਲਈ, ਉਹਨਾਂ ਦੇ ਇੱਕ ਅੱਧਾ ਪੱਠਾ ਹੋਊ, ਇੱਕ ਦੋ ਪੱਠੇ ਜੇ ਉਹਨਾਂ ਦੇ ਹੋਣਗੇ, ਇੱਕ ਆਪਣੀ ਵੱਡੀ ਝਾਲਰ ਵਾਲੀ ਦਾ ਪੱਠਾ ਹੋਊਗਾ ਸ਼ਾਇਦ, ਤੇ ਬਸ ਕੁਛ ਕਾਲੇ ਚੀਨਾਂ ਚੋਂ ਦੋ ਤਿੰਨ ਚਿੱਟੀਆਂ ਵਾਲੇ ਕਾਲੇ ਚੀਨਾਂ ਚੋਂ, ਖੱਟੀਆਂ ਵਾਲੇ ਕਾਲੇ ਚੀਨਾਂ ਦਾ ਹੈ ਨਹੀਂ ਬਾਬੇ ਕੋਲ ਇੱਕ ਵੀ, ਠੀਕ ਹੈ। ਤੇ ਕੋਈ ਨਾ, ਟਾਈਮ ਲੱਗਿਆ ਦਿਖਾ ਲਿਆ ਮੈਂ ਕਬੂਤਰ ਉੱਥੇ ਵੀ, ਟਿਬਲੀ ਕੋਲ ਵੀ ਜਾ ਕੇ ਆਉਣਾ ਹਜੇ, ਉਹਦੇ ਕਬੂਤਰ ਵੀ ਦਿਖਾਉਣੇ ਆ ਬਈ, ਤੇ ਕੰਮ ਬਹੁਤ ਕਰਨੇ ਆ। ਚਲੋ ਕੋਈ ਨਾ, ਫਿਰ ਵੀ ਅੱਜ ਬਹੁਤ ਕੰਮ ਨਿਬੜ ਗਏ ਬਈ। ਖਰਾਕ ਵਾਲਾ ਹੋ ਗਿਆ, ਛਤਰੀਆਂ ਵਾਲਾ ਹੋ ਗਿਆ, ਪੋਰ ਗੱਡ ਤਾਂ ਸਭ ਕੁਝ ਹੋ ਗਿਆ ਬਾਬੇ। ਢੰਗ ਹੀ ਲਿਆਉਣੀ ਸੀ, ਅਕਾਊਂਟ 'ਚ ਪੈਸੇ ਘਟ ਗਏ, ਅਕਾਊਂਟ 'ਚ ਸਿਰਫ ਰਹਿ ਗਏ ਗਿਆਰਾਂ ਸੌ ਸੰਤਾਲੀ ਰੁਪਏ ਓਨਲੀ, ਤੇ ਢਾਂਗੀ ਆਊਗੀ ਸਾਢੇ ਛੇ ਸੌ ਦੀ, ਤੇ ਛੇ ਸੌ ਤੋਂ ਘੱਟ ਹੋਵੇ ਤਾਂ ਬੈਲੈਂਸ ਹੀ ਮਾਈਨਸ ਹੋ ਜਾਂਦਾ ਅਕਾਊਂਟ ਦਾ, ਤਾਂ ਕਰਕੇ ਹੁਣ ਅਗਲੇ ਮਹੀਨੇ ਤੱਕ ਵੇਟ ਕਰਨੀ ਪਊਗੀ। ਹਾਂਜੀ ਬਾਬੇ, ਉਹ ਇੱਥੇ ਬੈਠਾ ਵੀਡੀਓ ਅਪਲੋਡ ਕਰੀ ਜਾਂਦਾ ਸੀ ਬਈ, ਤੇ ਮੇਰੀ ਨਿਗਾਹ ਪਈ ਸਾਹਮਣੇ, ਇੱਕ ਬੱਚਾ ਥੱਲੇ ਡਿੱਗ ਪਿਆ ਮੈਨੂੰ ਸਾਹਮਣੇ, ਹੈ ਵੀ ਚੌਂਹਠ ਸੌ ਵਾਲੇ ਦਾ, ਦੂਰੋਂ ਹੀ ਦੇਖ ਕੇ ਦੱਸਤਾ ਤਾਂ ਹਾਂ ਤੋਂ ਡਿੱਗ ਪਿਆ ਥੱਲੇ, ਦਾਣੇ ਦੂਣ ਲੈਣ ਦੇ ਚੱਕਰਾਂ 'ਚ ਡਿੱਗਾ ਹੋਣਾ। ਚਲੋ ਕੋਈ ਦਿੱਕਤ ਨਹੀਂ, ਵੀਡੀਓ ਅਪਲੋਡ ਕਰੀ ਜਾਂਦਾ, ਲੈ ਚੱਕ ਕੇ ਉਹਨੂੰ ਰੱਖਿਆ ਮੱਥੇ ਹਨਾ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ। ਇੱਕ ਮਿੰਟ ਪਹਿਲਾਂ ਬਾਹਰ ਨਹਾਈ ਧੋਈ ਕਰਿਆਂ ਦੀ ਬਾਬੇ, ਉਹ ਰੋਟੀ ਰੋਟੀ ਖਾਇਆਂ ਦੀ, ਹੋ ਗਏ ਜਮਾਂ ਫਰੈਸ਼। ਇਹ ਤਾਂ ਲਾਈਟ ਛੱਡਣਾ ਭੁੱਲ ਗਈ ਬਾਹਰਲਾ ਮੈਨੂੰ ਲੱਗਦਾ। ਹਾਂ, ਹੁਣ ਹੋਇਆ ਚਾਨਣ, ਪਹਿਲਾਂ ਮੈਂ ਆਖਿਆ ਜਗਮਗ ਜਗਮਗ ਕਿਉਂ ਨਹੀਂ ਹੋ ਰਿਹਾ। ਤੇ ਓਕੇ ਯਾਰ, ਬਸ ਨਾ ਬਈ ਕੋਈ ਕੰਮ ਧੰਦਾ ਤਾਂ ਰਹਿ ਨਹੀਂ ਆ ਮੇਰੇ ਹਿਸਾਬ ਨਾਲ ਤਾਂ ਵਲੌਗ ਦੀ। ਉਹ ਬੱਚਿਆਂ ਨੂੰ ਛੋਲੇ ਦੇਣੇ ਆ ਬਈ ਹਜੇ ਸੱਚ। ਹਾਂਜੀ ਮੇਰੇ ਵੀਰੋ, ਤੇ ਬੱਚਿਆਂ ਨੂੰ ਛੋਲੇ ਤੇ ਪਾਣੀ ਦੇਤਾ ਬ్రో, ਠੀਕ ਹੈ। ਓਕੇ ਰਿਪੋਰਟਾਂ ਕਰਤੇ ਪੋਟੇ ਫੁੱਲ ਇਹਨਾਂ ਦੇ, ਤੇ ਬਈ ਕੱਲ ਤੋਂ ਇਹਨਾਂ ਨੂੰ ਵੀ ਇੱਕ ਟਾਈਮ ਦੇਣ ਲੱਗ ਜਾਂਗੇ ਆਪਾਂ ਛੋਲੇ, ਠੀਕ ਹੈ ਕਿ ਨਹੀਂ? ਸ਼ਾਮ ਨੂੰ ਦਿਆ ਕਰਾਂਗੇ ਤੇ ਸਵੇਰ ਇਹਨਾਂ ਦੇ ਮੂਹਰੇ ਮਤਲਬ ਸਾਰਾ ਦਿਨ ਦਾਣੇ ਰੱਖਿਆ ਕਰਾਂਗੇ, ਕਿਉਂਕਿ ਬਹੁਤ ਵੱਡੇ ਹੋਏ ਪਏ ਬਈ ਇਹ, ਆਪ ਦਾਣੇ ਚੁੱਕਣ ਵਾਲੇ ਹੈਗੇ ਇਹ, ਤਾਂ ਕਰਕੇ। ਇੱਕ ਮਿੰਟ ਚਲੋ ਇੱਧਰ ਛੱਡ ਦੇਣਾ ਨੂੰ ਮੈਂ ਕਰਾਂ। ਹਾਂਜੀ ਬਾਬਿਓ, ਤੇ ਓਕੇ ਆ ਬਈ ਰਿਪੋਰਟਾਂ, ਬਸ ਹੁਣ ਕਰਦੀ ਆਪਾਂ ਵਲੌਗ ਦੀ ਐਂਡਿੰਗ ਬਾਈ, ਠੀਕ ਹੈ ਕਿ ਨਹੀਂ? ਕਿਉਂਕਿ ਹੁਣ ਕੋਈ ਕੰਮ ਨਹੀਂ ਰਹੇਗਾ ਆਪਣੇ ਕੋਲੇ, ਸਾਰੇ ਕੰਮ ਤਾਂ ਨਿਬੜ ਗਏ, ਤੇ ਇਦੋਂ ਬਾਅਦ ਐ ਨਹੀਂ ਪਤਾ ਕਦੋਂ ਨੀਂਦ ਆ ਜੇ। ਤੇ ਬਸ ਠੀਕ ਆ ਬਈ, ਕੱਲ ਨੂੰ ਮਿਲਦੇ ਆਂ, ਦੇਖਦੇ ਆਂ ਕੀ ਬਣਦਾ। ਬਾਏ ਬਾਏ ਸਾਰੇ ਵੀਰਾਂ ਨੂੰ, ਲਵ you ਬਈ। ਜਿੰਨੇ ਵੀ ਆਪਣੇ ਭਰਾ ਛੋਟੇ ਵੱਡੇ ਆਪਾਂ ਨੂੰ ਪਿਆਰ ਕਰਦੇ ਆ, ਦੇਖਦੇ ਆ, ਚਾਹੁੰਦੇ ਆ, ਦਿਲੋਂ ਧੰਨਵਾਦ ਸਾਰਿਆਂ ਦਾ ਵੀ, ਠੀਕ ਹੈ। Good night, bye bye.